ਇੱਕ ਤੇਜ਼ ਰਫ਼ਤਾਰ ਗੱਡੀ ਦਾ ਕਹਿਰ ਦੇਖਣ ਨੂੰ ਮਿਲਿਆ। ਬਾਈਕ ਤੇ ਸਵਾਰ ਹੋ ਕੇ ਜਾ ਰਹੇ ਨਵ ਵਿਆਹੇ ਜੋੜੇ ਨੂੰ ਤੇਜ਼ ਰਫ਼ਤਾਰ ਗੱਡੀ ਨੇ ਇਸ ਕਦਰ ਟੱਕਰ ਮਾਰੀ ਕਿ ਦੋਹੇ ਮੀਆਂ ਬੀਵੀ ਸੜਕ ਤੇ ਡਿੱਗੇ ਅਤੇ ਇਸ ਘਟਨਾ ਦੇ ਦੌਰਾਨ ਜਿੱਥੇ ਸ਼ਖਸ ਦੀ ਲੱਤ ਟੁੱਟ ਗਈ ਤਾਂ ਮਹਿਲਾ ਦੀ ਵੀ ਹਾਲਤ ਗੰਭੀਰ ਜ਼ਖਮੀ ਦੱਸੀ ਜਾ ਰਹੀ ਹੈ। ਹਾਲਾਂਕਿ ਇਹ ਪੂਰੀ ਘਟਨਾ ਬਾਜ਼ਾਰ 'ਚ ਲੱਗੇ ਹੋਏ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ, ਜਿਸ ਦੇ ਵਿੱਚ ਇਸ ਪੂਰੇ ਮੰਜ਼ਰ ਨੂੰ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਤੇਜ਼ ਰਫ਼ਤਾਰ 'ਚ ਆ ਰਹੀ ਗੱਡੀ ਨੇ ਬਾਈਕ ਨੂੰ ਜ਼ੋਰਦਾਰ ਟੱਕਰ ਮਾਰੀ, ਜਿਸ ਤੋਂ ਬਾਅਦ ਬਾਈਕ ਤੇ ਸਵਾਰ ਨਵ ਵਿਆਹਿਆ ਜੋੜਾ ਸੜਕ ਤੇ ਡਿੱਗ ਗਿਆ ਅਤੇ ਇਸ ਦੌਰਾਨ ਉਹ ਗੰਭੀਰ ਜ਼ਖਮੀ ਹੋ ਗਏ। ਦੱਸ ਦਈਏ ਕਿ ਤੇਜ਼ ਰਫ਼ਤਾਰ 'ਚ ਆ ਰਹੀ ਗੱਡੀ ਦੇ ਕਾਰਨ ਹੀ ਇਹ ਹਾਦਸਾ ਵਾਪਰਿਆ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈਆਂ ਨੇ। ਜਿਵੇਂ ਹੀ ਹਾਦਸਾ ਵਾਪਰਿਆ ਤਾਂ ਮੌਕੇ ਤੇ ਹੀ ਹਫੜਾ ਦਫੜੀ ਮਚ ਗਈ। ਸਥਾਨਕ ਲੋਕਾਂ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਫਿਲਹਾਲ ਉਹਨਾਂ ਦਾ ਇਲਾਜ ਚੱਲ ਰਿਹਾ। ਦੱਸ ਦਈਏ ਕਿ Samrala ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਤੇਜ਼ ਰਫ਼ਤਾਰ ਗੱਡੀ ਨੇ ਇੱਕ ਬਾਈਕ ਨੂੰ ਜ਼ੋਰਦਾਰ ਟੱਕਰ ਮਾਰੀ। ਬਾਈਕ ਤੇ ਸਵਾਰ ਹੋ ਕੇ ਨਵ ਵਿਆਹਿਆ ਜੋੜਾ ਜਾ ਰਿਹਾ ਸੀ, ਜੋ ਕਿ ਇਸ ਹਾਦਸੇ ਦਾ ਸ਼ਿਕਾਰ ਹੋਇਆ ਅਤੇ ਉਹਨਾਂ ਦੇ ਸੱਟਾਂ ਵੀ ਲੱਗੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਹਾਲਾਤਾਂ 'ਚ ਸਥਾਨਕ ਲੋਕ ਉਹਨਾਂ ਨੂੰ ਹਸਪਤਾਲ ਵਿਖੇ ਲੈ ਕੇ ਪਹੁੰਚੇ ਅਤੇ ਇਸ ਹਾਦਸੇ ਦੇ ਦੌਰਾਨ ਜਿੱਥੇ ਸ਼ਖਸ ਦੀ ਲੱਤ ਟੁੱਟਣ ਦੀ ਖਬਰ ਸਾਹਮਣੇ ਆਈ ਹੈ ਤਾਂ ਮਹਿਲਾ ਦੀ ਹਾਲਤ ਵੀ ਫਿਲਹਾਲ ਗੰਭੀਰ ਜ਼ਖਮੀ ਦੱਸੀ ਜਾ ਰਹੀ ਹੈ। ਹਾਲਾਂਕਿ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਬਾਜ਼ਾਰ 'ਚ ਨਜਾਇਜ਼ ਕਬਜ਼ਿਆਂ ਦੇ ਕਾਰਨ ਹੀ ਅਜਿਹੇ ਹਾਦਸੇ ਹੁੰਦੇ ਨੇ ਅਤੇ ਅਕਸਰ ਲੋਕ ਆਪਣੇ ਵਾਹਨਾਂ ਨੂੰ ਤੇਜ਼ ਚਲਾਉਂਦੇ ਨੇ, ਜਿਸ ਦੇ ਕਾਰਨ ਕਈ ਲੋਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਹਨ।
ਹਾਂਜੀ, ਮੈਂ ਅਸੀਂ ਜਾ ਰਹੇ ਸੀਗੇ ਆਪਣਾ ਇੱਥੇ ਤਕਰੀਬਨ ਬਾਜ਼ਾਰ ਦੇ ਵਿੱਚ ਗਰਧਾਰੀ ਦੇ ਕੋਲੇ, ਉੱਥੋਂ ਦੇਖਿਆ ਸੀ ਇੱਕ ਆਲੇ ਦੁਆਲੇ ਕਾਫੀ ਰੇਹੜੀਆਂ ਤੇ ਟ੍ਰੈਫਿਕ ਜ਼ਿਆਦਾ ਹੋਣ ਦੇ ਕਰਕੇ ਉੱਥੇ ਇੱਕ ਨਵਾਂ ਵਿਆਹਿਆ ਜੋੜਾ, ਸਾਡੇ ਇੱਥੇ ਹਿੰਮਤ ਨਗਰ ਤੋਂ ਕੁੜੀ ਸੀਗੀ ਵਿਚਾਰੀ, ਉਹ ਜਾ ਰਹੀ ਸੀ ਆਪਣੇ ਹਸਬੈਂਡ ਵਾਈਫ ਦੋਏ, ਤਾਂ ਇੱਕ ਤੇਜ਼ ਕਾਰ ਵਾਲੇ ਨੇ ਉਹਨਾਂ ਨੂੰ ਫਟਕ ਕੇ ਮਾਰਿਆ ਤੇ ਅਸੀਂ ਫਟਾਫਟ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਛੇਤੀ ਇੱਥੇ ਲੈ ਕੇ ਆਂਦਾ। ਬੇਟੀ ਦੇ ਸਿਰ ਤੇ ਘੱਟੋ ਘੱਟ ਮੈਨੂੰ ਲੱਗਦਾ ਵੀ ਸੱਤ ਅੱਠ ਟਾਂਕੇ ਲੱਗੇ ਨੇ ਜੀ, ਤੇ ਬੱਚੇ ਦੀ ਲੱਤ ਟੁੱਟ ਗਈ, ਉਹਨੂੰ ਪੀਜੀਆਈ ਰੈਫਰ ਕੀਤਾ ਗਿਆ। ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਜੀ, ਦੇਖੋ ਵਾਰ-ਵਾਰ ਕਹਿਣ ਤੇ ਵੀ ਰੇਹੜੀਆਂ, ਟ੍ਰੈਫਿਕ, ਗੱਡੀਆਂ, ਇਹਦੇ ਤੇ ਇੱਕ ਦੋ ਦਿਨ ਧਿਆਨ ਚ ਆਉਂਦਾ। ਜੇ ਅੱਜ ਉਹ ਰੇਹੜੀਆਂ ਤੇ ਗੱਡੀਆਂ ਨਾ ਖੜੀਆਂ ਹੋਣ ਦੁਕਾਨਾਂ ਦੇ ਮੂਹਰੇ ਤਾਂ ਕਿਸੇ ਦੇ ਬੱਚੇ ਦੀ ਅਹ, ਮਤਲਬ ਜਾਨ ਆ ਜਿਹੜੀ ਬਚ ਸਕਦੀ ਸੀਗੀ। ਅੱਜ ਉਹ ਬੱਚੇ ਦੋਏ ਮਤਲਬ ਬਹੁਤ ਗੰਭੀਰ ਹਾਲਤ ਜ਼ਖਮੀ ਨੇ ਤੇ ਬੇਟੇ ਨੂੰ ਪੀਜੀ ਬੱਤੀ ਚ ਰੈਫਰ ਕੀਤਾ ਜੀ। ਤੇ ਬਾਕੀ ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਹੀ ਅਪੀਲ ਹੈ ਜੀ। ਤੇ ਇੱਕ ਕੋਈ ਇੱਥੇ ਅਸੀਂ ਦੇਖਿਆ ਜੀ, ਉਹ ਬੇਟੇ ਦੇ ਵਾਸਤੇ ਕੋਈ ਅਹ, ਕਰੀਮਰ ਵਾਇਰ ਉਹ ਚਾਹੀਦੀ ਸੀ, ਉਹ ਸਾਨੂੰ ਨਾ ਕਿਸੇ ਮੈਡੀਕਲ ਤੋਂ ਉਪਲਬਧ ਹੋਈ ਨਾ ਹਸਪੀਟਲ ਚੋਂ, ਤੇ ਲੁਧਿਆਣੇ ਤੋਂ ਮਿਲੂਗੀ।
ਕਰੀਮਰ ਵਾਇਰ। ਕਹਿੰਦੇ ਲੁਧਿਆਣੇ ਮਿਲੂਗੀ।
ਦੇਖੋ ਐਡੀ ਛੇਤੀ ਲੁਧਿਆਣਾ ਤਾਂ ਵੱਡਾ ਸ਼ਹਿਰ ਹੈ, ਇਹ ਵੀ ਇੱਕ ਨੰਬਰ ਸ਼ਹਿਰ ਆ। ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਨੂੰ ਇਦਾਂ ਦੀਆਂ ਛੋਟੀਆਂ ਚੀਜ਼ਾਂ ਸਾਡੇ ਸ਼ਹਿਰ ਦੇ ਵਿੱਚ ਵੀ ਆਉਣੀਆਂ ਚਾਹੀਦੀਆਂ ਨੇ।
ਹਾਂਜੀ, ਮੇਰਾ ਨਾਮ ਸ਼ੰਕਰ ਕਲਿਆਣ ਜੀ, ਮੈਂ ਸਮਰਾਲੇ ਦਾ ਵਸਨੀਕ ਆ। ਅੱਜ ਅਸੀਂ ਸ਼ਾਮ ਨੂੰ ਜਿਵੇਂ ਬਾਜ਼ਾਰ ਵਿੱਚ ਸਬਜ਼ੀ ਲੈਣ ਜਾਂਦੇ ਸੀਗੇ, ਉੱਥੇ ਰਸਤੇ ਦੇ ਵਿੱਚ ਇੱਕ ਗੱਡੀ, ਬਰੀਜਾ ਗੱਡੀ ਸੀਗੀ ਵਾਈਟ ਕਲਰ ਦੀ, ਦੋ ਉਧਰੋਂ ਮੋਟਰਸਾਈਕਲ ਤੇ ਵਾਈਫ ਅਤੇ ਹਸਬੈਂਡ ਆਉਂਦੇ ਸੀ, ਉਹਨਾਂ ਦੇ ਵਿੱਚ ਵੱਜੀ। ਉਹਨਾਂ ਦਾ ਬਹੁਤ ਗੰਭੀਰ ਰੂਪ ਦੇ ਵਿੱਚ ਸੱਟ ਲੱਗੀ ਆ। ਮੁੰਡੇ ਦੀ ਲੱਤ ਤੇ ਵੀ ਫ੍ਰੈਕਚਰ ਆ, ਕੁੜੀ ਦੇ ਵੀ ਬਹੁਤ ਸੱਟ ਆ। ਅਸੀਂ ਪ੍ਰਸ਼ਾਸਨ ਮੂਹਰੇ ਇਹੀ ਬੇਨਤੀ ਕਰਦੇ ਆ ਕਿ ਜਿਹੜੀ ਬਾਜ਼ਾਰ ਦੇ ਵਿੱਚ ਭੀੜ ਭੜੱਕੇ ਵਾਲੀ ਜਗ੍ਹਾ ਤੇ, ਜਿਵੇਂ ਕਿ ਆ ਸਬਜ਼ੀਆਂ ਵੇਚਦੇ ਨੇ, ਟੈਂਪੂ ਖੜਾਉਂਦੇ ਨੇ, ਆਟੋ ਵਾਲੇ, ਰੇਹੜੀ ਵਾਲੇ, ਇਹਨਾਂ ਨੂੰ ਸਾਈਡਾਂ ਤੇ ਕੀਤਾ ਜਾਵੇ ਤੇ ਅਸੀਂ ਆਪਣੇ ਜਿੰਨੇ ਵੀ ਲੋਕ ਨੇ ਸਮਰਾਲੇ ਹਲਕੇ ਦੇ ਨੇ, ਅਸੀਂ ਇਹੋ ਜਿਹੇ ਐਕਸੀਡੈਂਟਾਂ ਤੋਂ ਬਚ ਸਕੀਏ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਜੀ ਕੁੜੀ ਦੇ ਤਾਂ ਘੱਟ ਆ ਥੋੜੀ ਜੀ, ਮੁੰਡੇ ਦੇ ਜ਼ਿਆਦਾ, ਮੁੰਡੇ ਦੀ ਲੱਤ ਫ੍ਰੈਕਚਰ ਹੋ ਗਿਆ।
ਕੀ ਕਹਿਣਾ ਡਾਕਟਰ ਸਾਹਿਬ?
ਡਾਕਟਰ ਸਾਹਿਬ ਤਾਂ ਇਹੀ ਕਹਿੰਦੇ ਨੇ ਵੀ ਉਹਨਾਂ ਨੇ ਹੁਣ ਇੱਥੇ ਸਮਰਾਲੇ ਥੋੜਾ ਟ੍ਰੀਟਮੈਂਟ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਮੁੱਢਲੀ ਸਹਾਇਤਾ ਨਾਲ ਬੱਤੀ ਭੇਜ ਦਿੱਤਾ ਵਾ, ਰੈਫਰ ਕਰ ਦਿੱਤਾ ਵਾ।